ਮੁਰਦਾਬਾਦ, ਮੁਰਦਾਬਾਦ। MLA Giaspura ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਤੋਂ ਭੱਜਣ ਵਾਲਾ MLA ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੇਰੀ ਬੱਚੀ ਨੂੰ ਜੇਲ੍ਹ 'ਚ ਡੱਕਣ ਵਾਲੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪਾਕ ਸਰਦਾਰ ਗ੍ਰਹਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ। ਟਰਾਲੀ ਚਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
MLA Giaspura ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਕਿਸਾਨਾਂ ਦੇ ਜਵਾਬਾਂ ਤੋਂ ਭੱਜਣ ਵਾਲਾ MLA ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਤੇਰਾਂ ਮਹੀਨੇ ਦੀ ਬੱਚੀ ਨੂੰ ਜੇਲ੍ਹ 'ਚ ਡੱਕਣ ਵਾਲੀ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਹੱਕ ਮੰਗਦੇ ਅਧਿਆਪਕਾਂ ਤੇ ਲਾਠੀਚਾਰਜ ਕਰਨ ਵਾਲੀ ਪੰਜਾਬ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਕਿਸਾਨਾਂ ਤੇ ਲਾਠੀਚਾਰਜ ਕਰਨ ਵਾਲੀ ਪੰਜਾਬ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
MLA Giaspura ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਸਿੱਖਿਆ ਕ੍ਰਾਂਤੀ ਦੇ ਨਾਂ ਤੇ ਖੇਖਣ ਕਰਨ ਵਾਲੀ ਪੰਜਾਬ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਲੋਕ ਏਕਤਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਤੇਰਾਂ ਮਹੀਨੇ ਦੀ ਬੱਚੀ ਨੂੰ ਜੇਲ੍ਹ 'ਚ ਰੱਖਣ ਵਾਲੀ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਹਾਂਜੀ, ਇੱਕ ਮਿੰਟ ਜੀ, ਇੱਕ ਮਿੰਟ। ਆਹ ਸਕੂਲ ਦੇ ਵਿੱਚ ਤੁਸੀਂ ਆਏ ਹੋ,
ਮੈਨੂੰ ਪਤਾ ਨਹੀਂ ਜੀ, ਮੈਂ ਇਹ ਕਿਹਾ ਵੀ ਮੈਨੂੰ ਪਤਾ, ਮੈਂ ਪਤਾ ਕਰ ਲੂੰਗਾ। ਮੈਂ ਨਾਲੇ ਇਹ ਕਿਹਾ ਵੀ ਮੈਂ ਪਤਾ ਕਰ ਲੂੰਗਾ ਜੀ। ਮੈਂ ਸੀਐਮ ਨਹੀਂ ਨਾ ਹੈਗਾ, ਮੈਂ ਤਾਂ ਮੈਂ ਤਾਂ ਵਿਧਾਇਕ ਹਾਂ ਜੀ।
MLA MLA ਸਰਕਾਰ ਦਾ ਅੰਗ ਹੁੰਦਾ ਜੀ।
ਸਮੂਹਕ ਜ਼ਿੰਮੇਵਾਰੀ ਸੰਵਿਧਾਨ ਕਹਿੰਦਾ ਸਮੂਹਕ ਜ਼ਿੰਮੇਵਾਰੀ ਹੁੰਦੀ।
ਸਰਕਾਰ ਦਾ ਅੰਗ ਹੁੰਦਾ
ਨਹੀਂ ਨਹੀਂ ਨਹੀਂ, ਤੁਸੀਂ ਕ- ਕਿਤਾਬ ਚੱਕ ਲਓ, ਜਿਹੜਾ ਇੱਕ ਵਿਧਾਇਕ ਆ ਉਹਦੀ ਆਪਣੇ ਹਲਕੇ
ਮੈਨੂੰ ਇਹ ਨਹੀਂ ਸਮਝ ਲੱਗਦੀ, ਤੁਸੀਂ ਕਹਿੰਦੇ ਹੋ ਮੇਰੇ ਹਲਕੇ ਦਾ, ਤੁਸੀਂ ਸਰਕਾਰ ਦਾ ਅੰਗ ਹੈ ਨਹੀਂ।
ਮੈਂ ਜੀ ਦੇਖੋ ਤੁਹਾਡਾ ਮੈਂ ਤਾਂ ਮੈਂ ਤਾਂ ਲੋਕਾਂ ਦਾ ਵਾਂ।
ਤੁਹਾਡੇ ਕੋਲ ਜੇ ਕਿਉਂ
ਮੈਂ ਜੋ ਸਰਕਾਰ ਦਾ ਕੋਈ ਅਹੁਦੇਦਾਰ ਹੋਊਗਾ, ਸਰਕਾਰ ਵੱਲੋਂ ਕੋਈ ਹੋਊਗਾ ਤਾਂ ਮੈਂ ਅਹੁਦੇਦਾਰ ਹੋਊਗਾ, ਮੈਂ ਤਾਂ ਲੋਕਾਂ ਦਾ ਅਹੁਦੇਦਾਰ।
ਤੁਸੀਂ ਲੋਕਾਂ ਦੇ ਹੋ ਨਾ, ਵੋਟਾਂ ਤੋਂ ਪਹਿਲਾਂ ਆਉਂਦੇ ਸੀ, ਤੁਸੀਂ ਲੋਕਾਂ ਦੇ ਸੀ।
ਬਿਲਕੁਲ ਸੀਗੇ, ਹੁਣ ਵੀ ਲੋਕਾਂ ਦੇ।
ਤੁਸੀਂ ਆਮ ਸੀ, ਆਮ ਪਾਰਟੀ ਦੇ ਸੀ, ਤੁਸੀਂ ਖਾਸ ਹੋ ਗਏ।
ਹੁਣ ਵੀ ਆਮ ਹੀ ਆ। ਬਿਲਕੁਲ ਨਹੀਂ ਹੈਗੇ ਖਾਸ।
ਜੇ ਆਉਂਦੇ ਆ ਵੀਰਾਂ ਨੂੰ ਨਾ ਰਾਤ ਦੇਣਾ, ਇਹਨਾਂ ਨੂੰ ਫਾਹੇ ਨਾ ਚੜਿਆ
ਬਿਲਕੁਲ ਨਹੀਂ ਹੈਗੇ।
ਇਹਨਾਂ ਨੂੰ ਇਹਨਾਂ ਨੂੰ ਫਾਹੇ ਨਾ ਚੜਿਆ ਹੁੰਦਾ ਜੇ ਤੁਸੀਂ
ਵੋਟਾਂ ਤੋਂ ਪਹਿਲਾਂ।
ਕਿਹਦੇ ਲਈ ਫਾਹੇ?
ਆਮ ਵੋਟਾਂ ਤੋਂ ਪਹਿਲਾਂ ਤੁਸੀਂ ਕਦੇ ਵੀ
ਨਹੀਂ, ਮੈਨੂੰ ਮੈਂ ਮੈਂ ਗ- ਗੁਰੂ ਦੀ ਸਹੁੰ ਲੱਗੇ, ਮੈਂ ਇਹਨਾਂ ਨੂੰ ਕਿਹਾ ਵੀ ਬਿਲਕੁਲ ਮੇਰੇ ਨਾਲ ਆਉਣ ਦੀ ਲੋੜ ਨਹੀਂ, ਮੇਰੇ ਭਾਈ ਨੇ, ਮੈਂ ਆਪੇ ਹੈਂਡਲ ਕਰ ਲੂੰਗਾ।
ਗੱਲ ਤਾਂ
ਮੈਂ ਕਿਹਾ ਕਿਹਾ ਇਹ ਗੱਲ, ਪੁੱਛ ਲਿਓ ਜਿਹਨੂੰ ਮਰਜ਼ੀ, ਪਰ ਇਹ ਕਹਿੰਦੇ ਵੀ ਪ੍ਰੋਟੋਕੋਲ ਆ। ਮੈਂ ਹੁਣ ਵੀ ਇਹਨਾਂ ਨੂੰ ਪਰੇ ਪਰੇ ਹਟਾ ਸਕਦਾ ਸੀ, ਹੁਣ ਵੀ ਦੂਜੇ ਗੇਟ ਰਾਹੀਂ ਲੰਘ ਸਕਦਾ ਸੀ, ਹੁਣ ਵੀ ਸ਼ਾ- ਘੰਟੇ ਦੇ ਪ੍ਰੋਗਰਾਮ ਤੋਂ ਬਾਅਦ ਦੂਜੇ ਗੇਟ ਰਾਹੀਂ ਲੰਘ ਸਕਦਾ ਸੀ, ਹੁਣ ਵੀ ਮੈਂ ਬਾਅਦ ਚ ਆ ਸਕਦਾ ਸੀ, ਪਰ ਮੈਂ ਕਿਹਾ ਨਹੀਂ, ਐਸਾ ਨਹੀਂ ਕਰਨਾ। ਮੈਂ ਮੈਂ ਕਰ ਸਕਦਾ ਸੀ।
ਤੁਸੀਂ ਜੋ ਮਰਜ਼ੀ ਕਰ
ਮੈਂ ਚਲੋ ਮਰਜ਼ੀ, ਮੈਂ ਕਿਉਂ ਮੈਂ ਤੁਹਾਨੂੰ ਦੱਸਦਾ, ਮੈਂ ਕਰ ਸਕਦਾ ਸੀ, ਪਰ ਮੈਂ ਨਹੀਂ ਕੀਤਾ ਕਿਉਂਕਿ ਮੈਂ ਤੁਹਾਨੂੰ ਸਤਿਕਾਰਯੋਗ ਤੁਸੀਂ ਮੇਰੇ ਸਤਿਕਾਰਯੋਗ ਹੋ, ਮੈਂ ਤੁਹਾਡੇ ਲਈ ਹਮੇਸ਼ਾ ਖੜਾ।
ਅਸੀਂ ਤੁਹਾਡੇ ਇੱਕ ਮਿੰਟ। ਅਸੀਂ
ਮੈਨੂੰ ਦੱਸ ਦਿਓ ਵੀ ਭਾਈ ਕੀ ਆਪਾਂ ਗੱਲ ਕਰਨੀ ਹੈ, ਉਹਦੇ ਲਈ ਆਪਾਂ
ਗੱਲ ਇਹ ਹੈ ਜੀ, ਜਿਹੜੇ ਸਾਡੇ ਕਿਸਾਨ ਤੇ ਟੀਚਰ ਜਿਹੜੇ ਕੱਪੜੇ ਦੇ ਖਿਲਾਫ ਜਿਹੜੇ ਨੇ ਆਵਾਜ਼ ਬੁਲੰਦ।
ਮੈਂ ਚੱਕੂਗਾ ਆਵਾਜ਼, ਮੈਂ ਆਪਦੇ ਲੈਟਰ ਤੇ ਭੇਜੂੰਗਾ ਜੀ ਲਿਖ ਮੈਂ ਲਿਖ ਕੇ ਭੇਜੂੰਗਾ, ਮੈਨੂੰ ਥੋੜਾ ਜਿਹਾ ਬਰੀਫਿੰਗ ਦੇ ਦਿਓ, ਮੈਂ ਸੌ ਪਰਸੈਂਟ ਲਿਖ ਕੇ ਭੇਜੂੰਗਾ।
ਹਾਂ, ਇਹ ਉਹ
ਕਹਿ ਰਹੇ ਨੇ ਵੀ ਚੌਕ ਸਕੂਲ ਵਾਲਾ ਜਿਹੜਾ ਮਸਲਾ ਮੇਰੇ ਧਿਆਨ 'ਚ ਨਹੀਂ ਸੰਗੂ ਸ਼ੰਭੂ ਤੇ ਖਨੌਰੀ ਬਾਰਡਰ ਤੇ ਮੋਰਚਾ ਲੱਗਿਆ ਹੋਇਆ ਸੀਗਾ ਜੀ।
ਨਹੀਂ ਹੈਗਾ ਜੀ ਮੇਰੇ।
ਹੁਣ ਤੁਸੀਂ ਇਹ ਨਾ ਕਹੋ ਵੀ ਉਹ ਤੁਹਾਡੀ ਸਰਕਾਰ ਨੇ ਨਹੀਂ ਚੁਕਾਇਆ ਜਾਂ ਤੁਹਾਡੀ ਫੋਰਸ ਜਿਹੜੀ ਅੱਜ ਇੱਥੇ ਖੜੀ ਆ, ਆਹ ਵਰਦੀ ਵਾਲੇ ਉੱਥੇ ਨਹੀਂ, ਉਹ ਕਿਉਂ ਚੁਕਾਇਆ?
ਬਿਆਨ ਆਇਆ ਉਹਦੇ ਖਿਲਾਫ?
ਉਹ ਤੁਸੀਂ ਕਹਿ ਰਹੇ ਹੋ ਵੀ ਸਾਡੇ ਵਪਾਰੀਆਂ ਨੂੰ ਵਪਾਰੀਆਂ ਨੂੰ ਘਾਟਾ ਪੈ ਰਿਹਾ ਸੀ, ਵਪਾਰੀਆਂ ਨੂੰ ਘਾਟਾ ਪੈ ਰਿਹਾ। ਤੁਹਾਡਾ ਮੁੱਖ ਮੰਤਰੀ ਖੇਖਣ ਕਰਦਾ ਜਾ ਕੇ, ਕਦੇ ਜਲੰਧਰ ਵਾਲਿਆਂ ਨੂੰ ਮਿਲਦਾ, ਕਦੇ ਲੁਧਿਆਣੇ ਵਾਲਿਆਂ ਨੂੰ ਮਿਲਦਾ, ਉਤੋਂ ਕੇਜਰੀਵਾਲ ਆ ਕੇ ਮਿਲਦਾ। ਕੀ ਹੁਣ ਉਹ ਜਿਹੜੇ ਵਪਾਰੀ ਨੇ ਉਹਨਾਂ ਦਾ ਸਾਰਾ ਕੁਝ ਲੋਟ ਹੋ ਗਿਆ ਜੀ, ਉਹ ਸਹੀ ਚੱਲ ਰਹੇ ਆ? ਤੁਹਾਡਾ ਮੁੱਖ ਮੰਤਰੀ ਬਾਰਡਰਾਂ ਤੇ, ਇੱਕ ਮਿੰਟ ਜੀ ਗੱਲ ਸੁਣ ਲਓ, ਬਾਰਡਰਾਂ ਤੇ ਬੈਠੇ ਕਿਸਾਨਾਂ ਨੂੰ ਠਾਲਣ ਦੇ ਲਈ ਜ਼ਿਕਰ ਐਮਾਜ਼ਨ ਕੰਪਨੀ ਦਾ ਕਰਦਾ ਜਿਹੜਾ ਆਏ ਸਾਲ ਸਾਡੇ ਪਰਚੂਨ ਨੂੰ ਖਾ ਰਿਹਾ। ਉਦੋਂ ਵੀ ਉਲਟਾ ਗੱਲ, ਬਾਰਡਰ ਰੋਕਿਆ ਹੋਇਆ ਹਰਿਆਣੇ ਵਾਲਿਆਂ ਨੇ, ਤੁਹਾਡੀ ਫੋਰਸ ਲੈ ਕੇ ਤੁਹਾਡਾ ਮੁੱਖ ਮੰਤਰੀ, ਤੁਹਾਡੇ ਆਈ ਜੀ, ਤੁਹਾਡੇ ਉਹ ਕਿਹੜੇ ਨੇ ਜਿਹੜੇ ਪਟਿਆਲੇ ਦੇ, ਮੈਨੂੰ ਨਾਂ ਨਹੀਂ ਪਤਾ, ਮਨਦੀਪ ਸਿੱਧੂ, ਉਹ ਸ਼ਰੇਆਮ ਇਹ ਧਮਕੀਆਂ ਦਿੰਦੇ ਆ ਵੀ ਯਾਰ ਜੇ ਦੁਬਾਰਾ ਆਉਣਗੇ ਅਸੀਂ ਕਿਹੜਾ ਰਿਟਾਇਰਮੈਂਟਾਂ ਲੈ ਲਈਆਂ। ਤੁਸੀਂ ਕਹਿੰਦੇ ਹੋ ਤੁਸੀਂ ਕਿਸਾਨਾਂ ਦੇ ਉੱਤੇ, ਤੁਹਾਡੀ ਪੁਲਿਸ ਦਾ ਤੇ ਤੁਹਾਡੇ ਅਧਿਕਾਰੀਆਂ ਦਾ ਰਵੱਈਆ ਇਹ ਆ।
ਮੇਰੀ ਬੇਨਤੀ ਸੁਣੋ, ਮੈਂ ਦਿੰਦਾ, ਮੈਂ ਜਵਾਬ
ਇਹਦੇ ਬਾਰੇ ਤਾਂ ਜਵਾਬ ਦੇ ਦਿਓ। ਵੀ ਇਹ ਸਹੀ ਆ ਕਿ ਗਲਤ ਆ, ਘੱਟੋ ਘੱਟ ਐਂ ਦੱਸ ਦਿਓ।
ਦੇਖੋ, ਮੈਂ ਤਾਂ ਆਪਣੇ ਹਲਕੇ ਦੇ ਵਿੱਚ ਹਰੇਕ ਖੇਤ ਨੂੰ ਪਾਣੀ ਬਚਾਉਣ ਦੇ ਲਈ ਪੰਤਾਲੀ ਪਿੰਡਾਂ 'ਚ ਅੱਜ ਵੀ ਖੇਤਾਂ 'ਚ ਨਹਿਰੀ ਪਾਣੀ ਦਾ ਪ੍ਰੋਜੈਕਟ ਚੱਲ ਰਿਹਾ। ਆਪਣੇ ਹਲਕੇ ਜਦੋਂ ਮੈਂ ਜਦੋਂ ਮੈਂ ਐਮਐਲਏ ਆਪਣੇ ਹਲਕੇ 'ਚ ਇੱਕ ਵੀ ਸੜਕ ਨਹੀਂ ਸੀ, ਸਾਲ ਦੀ ਇੱਕ ਵੀ ਸੜਕ ਨਹੀਂ।
ਸਰ ਜਵਾਬ ਦਿਓ।
ਦੂਜੀ ਗੱਲ ਇਹ, ਮੈਂ ਤਾਂ ਸਵਾਲਾਂ ਤੋਂ ਭੱਜਣ ਵਾਲੀ ਕੀ ਗੱਲ ਹੈ ਜੀ? ਮੇਰੇ ਜਿਹੜਾ ਅਧਿਕਾਰ ਦੀ, ਮੈਂ ਕਹਿੰਦਾ ਤੁਸੀਂ ਜਵਾਬ ਦਿਓਗੇ।
ਤੁਸੀਂ ਸਰ ਐਂ ਕਹਿ ਦੋ ਵੀ ਮੈਂ ਖਨੌਰੀ ਮੈਂ ਖਨੌਰੀ ਸ਼ੰਭੂ ਦਾ ਕੋਈ ਬੋਲ ਨਹੀਂ ਸਕਦਾ, ਐਂ ਕਹਿ ਦੋ ਮੈਂ ਖਨੌਰੀ ਸ਼ੰਭੂ ਦਾ ਕੋਈ ਬੋਲ ਨਹੀਂ ਸਕਦਾ, ਆਹ ਗੱਲ ਕਹਿ ਦੋ ਬਸ, ਸਾਡਾ ਜਵਾਬ ਆ ਗਿਆ।
ਕਿਸਾਨਾਂ ਦੀਆਂ ਉੱਥੇ ਟਰਾਲੀਆਂ ਚੋਰੀ ਹੋ ਗਈਆਂ, ਪੱਖੇ ਚੋਰੀ ਹੋ ਗਏ, ਲੋਕਾਂ ਦੇ ਦਰਦਨਾਕ ਚੀਜ਼ਾਂ ਦੇਖੀਆਂ ਨਹੀਂ ਸੀ ਜਾਂਦੀਆਂ ਤੁਹਾਡੀ ਸਰਕਾਰ ਨੇ।
ਨਹੀਂ ਘਟਾ ਰਿਹਾ। ਕੱਲ ਮੁੱਖ ਮੰਤਰੀ ਸਾਹਿਬ ਨੇ ਠਾਕੇ ਠੋਕ ਕੇ ਬਿਆਨ ਦਿੱਤਾ, ਠੋਕ ਕੇ ਖੜੇ ਆ, ਔਰ ਮੇਰਾ ਵੀ ਆਰਟੀਕਲ ਪੜ੍ਹ ਲਿਓ, ਠੋਕ ਕੇ ਖੜੇ ਆ। ਔਰ ਜਿਹੜੀਆਂ ਪਿਛਲੀਆਂ ਸਰਕਾਰਾਂ ਨੇ ਕਿਸੇ ਨੇ ਵੀ ਪੰਜਾਬ ਦੇ ਵਿੱਚ ਪਾਣੀ ਦਾ ਇੱਥੇ ਵਰਤਣ ਲਈ ਜ਼ੋਰ ਨਹੀਂ ਲਾਇਆ। ਤੀਹ ਪਰਸੈਂਟ ਪਾਣੀ ਵਰਤਿਆ ਜਾ ਰਿਹਾ ਸੀ, ਅੱਜ ਸੱਤਰ ਪਰਸੈਂਟ ਪਾਣੀ ਵਰਤਿਆ ਜਾ ਰਿਹਾ। ਔਨ ਰਿਕਾਰਡ ਆ ਮੇਰੇ ਕੋਲ, ਆ ਕੇ ਜਦੋਂ ਮਰਜ਼ੀ ਦੇਖ ਲਿਓ, ਜਦੋਂ ਮਰਜ਼ੀ ਲਿਟਰੇਚਰ ਦੇਖ ਲਿਓ, ਜਦੋਂ ਮਰਜ਼ੀ ਲਿਟਰੇਚਰ ਦੇਖ ਲਿਓ। ਹਾਂ, ਐਵੇਂ ਨਾ ਬਿਨਾਂ ਫੇਰ ਤੋਂ, ਜੇ ਪੜ੍ਹੇ ਲਿਖੇ ਹੋ ਤਾਂ ਮੇਰੇ ਨਾਲ ਜਦੋਂ ਮਰਜ਼ੀ ਡਿਬੇਟ ਕਰ ਲਿਓ, ਜੇ ਪੜ੍ਹੇ ਲਿਖੇ ਹੋ। ਜੇ ਉਹੀ ਗੱਲਾਂ ਕਰਨੀਆਂ ਨੇ, ਉਹੀ ਤਾਂ ਮੈਂ ਵੀ ਮਰ ਜਾਂਦਾ, ਉਹੀ ਤਾਂ ਮੈਂ ਵੀ ਮਰ ਜਾਂਦਾ। ਹਾਂ, ਜੇ ਪੜ੍ਹੇ ਲਿਖੇ ਹੋ ਔਨ ਫੈਕਟ ਮੈਂ ਮੇਰੇ ਨਾਲ ਬੈਠੋ, ਮੈਂ ਬੈਠੋ ਦਫ਼ਤਰ ਚੱਲਦੇ ਆ। ਜੇ ਕੱਲਾ ਕੱਲਾ ਫੈਕਟ ਮੇਰਾ ਝੂਠਾ ਹੋਵੇ, ਜਾਂ ਤੁਸੀਂ ਬੋਲੋ ਮਾਫੀ ਮੰਗੋ ਜਾਂ ਮੈਂ ਮਾਫੀ ਮੰਗੂੰਗਾ।
ਤੁਸੀਂ ਇਹ ਦੱਸੋ ਮਾਫੀ ਮੰਗਣ ਵਾਲੀ ਗੱਲ ਕਰਦੇ ਹੋ।
ਹਾਂ, ਜਾਂ ਤੁਸੀਂ ਮਾਫੀ ਮੰਗੋ ਜੇ ਪਾਣੀ ਮੰਗੀਏ ਜਾਂ ਮੈਂ ਮਾਫੀ ਮੰਗੂੰਗਾ, ਜਾਂ ਮੈਂ ਮਾਫੀ ਮੰਗੂੰਗਾ।
ਮਾਫੀ ਮੰਗਣੀ ਆ ਸਰਕਾਰ।
ਇਹ ਤਾਂ ਨਹੀਂ ਗੱਲ ਹੈਗੀ ਬਈ ਤੁਸੀਂ ਉਹੀ ਉਹੀ ਮਾਰੀ ਜਾਓ। ਪਾਣੀ ਦੇਖੋ ਸੱਤਰ ਪਰਸੈਂਟ ਤੋਂ ਵੱਧ ਯੂਜ਼ ਕੀਤਾ, ਦੀ ਲਾਗਤ ਨਾਲ ਸੂਆ ਬਣਾਇਆ, ਤਿੰਨ ਸੂਏ ਕੱਢ ਰਹੇ ਆ, ਤਿੰਨ ਸੂਏ।
ਕਹੀ ਜਾ ਰਹੇ ਹੋ। ਗੱਲ ਸਾਡੀ ਤਾਂ ਸੁਣੋ,
ਸੂਏ ਕੱਢ ਰਹੇ ਆ, ਲੋਕਾਂ ਦਾ ਨਹਿਰੀ ਪਾਣੀ ਅਸੀਂ ਯੂਜ਼ ਕਰ ਰਹੇ ਆ।
ਕਿਸਾਨਾਂ ਨੇ ਲਾਠੀ ਚਾਰਜ ਕੀਤਾ, ਉਹਦਾ ਜਵਾਬ ਨਹੀਂ ਦਿੱਤਾ। ਉੱਥੋਂ ਧਰਨਾ ਲਾਇਆ, ਉਹਦਾ ਕੋਈ ਜਵਾਬ ਨਹੀਂ ਦਿੱਤਾ।
ਦੇਖੋ ਜੀ,
ਇੱਕ ਮਿੰਟ ਗੱਲ ਤਾਂ ਸੁਣ ਲਓ ਹੁਣ। ਉਹ ਜ਼ਬਰ ਆਪਣਾ ਉੱਥੇ ਕੀਤਾ ਚੌਂਕੇ, ਉਹਦਾ ਤੁਸੀਂ ਕੋਈ ਜਵਾਬ ਨਹੀਂ ਦਿੱਤਾ। ਇੱਕ ਮਿੰਟ ਗਾਹਾਂ ਤਾਂ ਗੱਲ ਸੁਣ ਲਓ।
ਮੇਰੇ ਅਧਿਕਾਰ ਤੋਂ ਬਾਹਰ ਗੱਲ ਆ, ਮੇਰੇ ਹਲਕੇ ਦੀ ਕੋਈ ਗੱਲ ਆ ਮੈਨੂੰ ਦੱਸੋ।
ਅੱਛਾ ਗੱਲ ਸੁਣ ਹੋਰ, ਆਪਣਾ ਭਾਰਤ ਮਾਲਾ ਪਰਿਯੋਜਨ ਦੇ ਤਹਿਤ ਸੜਕਾਂ ਜ਼ਮੀਨ ਦਾ ਕੱਢ ਰਿਹਾ, ਉਹਨਾਂ ਕਿਸਾਨਾਂ ਦਾ ਮੁਆਵਜ਼ਾ ਹਲੇ ਤੱਕ ਨਹੀਂ ਮਿਲਿਆ।
ਉਹ ਤਾਂ ਤੁਹਾਡੇ
ਆ ਕਿਸਾਨ ਬਚਾ ਜਰ
ਮੇਰੇ ਹਲਕੇ ਦੀ ਗੱਲ ਹੈ।
ਉਹ ਕਣਕਾਂ ਬਚ ਗਈਆਂ, ਪਿਛਲੇ ਸਾਲ ਦਾ ਬਕਾਇਆ ਖੜਾ।
ਨਹੀਂ ਨਹੀਂ, ਮੈਂ ਤਾਂ ਕਹਿੰਦਾ ਤੁਸੀਂ ਜੋ ਮਰਜ਼ੀ ਮੇਰੇ ਨਾਲ ਫੈਕਟ ਤੇ ਗੱਲ ਕਰੋ। ਜੇ ਤੁਸੀਂ ਜਿਹੜੇ ਮਰਜ਼ੀ ਵੀਰ ਜੀ ਮੇਰੇ ਨਾਲ ਫੈਕਟ ਤੇ ਗੱਲ ਕਰਿਓ, ਜੇ ਮੈਂ ਫੈਕਟ ਤੋਂ ਭੱਜਾਂ ਤਾਂ ਕਿ ਉਹ ਦਫ਼ਤਰ ਆ ਜਾਇਓ ਇਕੱਲੇ, ਜਦੋਂ ਮਰਜ਼ੀ ਫੈਕਟ ਤੇ ਗੱਲ ਕਰਿਓ।
ਪਾਣੀ ਵਾਲੇ ਮਸਲੇ ਤੇ ਤੁਸੀਂ ਕੁੱਲ ਪੰਜਾਬ ਦੀ ਗੱਲ ਕਰੀ ਆ ਵੀ ਤੁਸੀਂ ਤੀਹ
ਮੈਂ ਤੇ ਹਲਕੇ ਦੀ ਗੱਲ ਕਰੀ ਆ, ਹਲਕੇ ਦੀ ਗੱਲ ਕਰੀ ਆ ਵੀ ਪੰਤਾਲੀ ਪਿੰਡਾਂ 'ਚ ਪ੍ਰੋਜੈਕਟ ਚੱਲ ਰਿਹਾ।
ਸਾਹਿਬ
ਦੇਖੋ, ਅਸੀਂ ਪਾਣੀ ਤੁਹਾਨੂੰ ਨਹੀਂ ਦਿੱਤਾ। ਦੇਖੋ, ਅਸੀਂ ਨਹਿਰੀ ਪਾਣੀ ਤੁਹਾਡਾ ਨਹੀਂ ਯੂਜ਼ ਕੀਤਾ, ਅਸੀਂ ਸੂਏ ਨਹੀਂ ਕੱਢੇ। ਆਹ ਦੇਖੋ, ਮਾਫੀ ਮੰਗਦੇ ਹਾਂ, ਅਸੀਂ ਸਾਰਿਆਂ ਨੂੰ ਬਿਜਲੀ ਨਹੀਂ ਦਿੱਤੀ। ਅਸੀਂ ਅਸੀਂ ਹਲਕੇ 'ਚ ਪੰਜ ਕਰੋੜ ਸਕੂਲਾਂ ਤੇ ਨਹੀਂ ਖਰਚਿਆ। ਆਹ ਦੇਖੋ,
ਜਿਹੜਾ ਟੀਚਰਾਂ ਦੇ ਲਾਠੀ ਚਾਰਜ ਹੁੰਦਾ ਰੋਜ਼, ਉਹਦਾ ਜਵਾਬ ਦਿਓ, ਕਿਉਂ ਹੁੰਦਾ?
ਦੱਸ ਦਿਓ ਕਿਹੜੇ ਆਪਣੇ ਹਲਕੇ ਦਿਖਾ ਦਿਓ ਕਿਹਦੇ ਟੀਚਰ ਤੇ ਹੋਇਆ।
ਸੰਗਰੂਰ ਦੇ ਤੋਂ ਹੁੰਦਾ।
ਆਪਣੇ ਹਲਕੇ ਐਵੇਂ ਮੈਂ ਸੰਗਰੂਰ
ਮੇਰੇ ਤੋਂ ਹੁੰਦਾ ਸੰਗਰੂਰ। ਤੁਸੀਂ ਸਰਕਾਰ ਦੇ ਅੰਗ ਹੋ, ਤੁਸੀਂ ਜ਼ਿੰਮੇਵਾਰ ਹੋ।
ਮੈਂ ਹਲਕੇ ਦਾ ਮੈਂ ਹਲਕੇ ਦਾ ਐਮਐਲਏ ਆ, ਹਲਕੇ ਦਾ ਮੈਂ ਹਲਕੇ ਦੀ ਜ਼ਿੰਮੇਵਾਰੀ ਲਊਂਗਾ।
ਸਮੂਹਕ ਜ਼ਿੰਮੇਵਾਰੀ ਹੁੰਦੀ ਹੈ। ਸਮੂਹਕ ਜ਼ਿੰਮੇਵਾਰੀ ਹੁੰਦੀ
ਜਿੱਦਣ ਮੈਂ ਕੋਈ ਬਣ ਗਿਆ, ਉਦਣ ਮੇਰੇ ਤੋਂ ਲੈ ਲਿਓ ਜ਼ਿੰਮੇਵਾਰੀ।
ਫਸਲਾਂ ਫਸਲਾਂ ਬਚ ਗਈਆਂ ਜੀ।
ਆਹ ਕਣਕ ਮੱਚੀ ਆ, ਉਹਦਾ ਕੀ ਕੀਤਾ ਤੁਸੀਂ? ਆਹ ਸ਼ਹਿਰ ਤਿੰਨ ਸਾਲ ਹੋ ਗਏ।
ਪੰਜਾਬ ਸਰਕਾਰ
ਮੁਰਦਾਬਾਦ, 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 ਪੰਜਾਬ ਸਰਕਾਰ ਮੁਰਦਾਬਾਦ।
ਸੱਤ ਵਿੱਚ ਕੁੱਟੀਆਂ ਮਾਮੋ ਭੈਣਾ ਕਰਮਾਂ
ਪੁੱਛਣਾ ਚੁਕਾਉਣਾ ਪੈਣਾ।
ਕਿਸਾਨਾਂ ਦਾ ਜ਼ਬਰ ਜ਼ੁਲਮ ਕਰਨ ਵਾਲੀ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ। ਮੁਰਦਾਬਾਦ। ਭੱਜਣ ਵਾਲਾ ਐਮਐਲਏ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਮੇਰੀ ਬੱਚੀ ਨੂੰ ਜੇਲ੍ਹ 'ਚ ਡੱਕਣ ਵਾਲੀ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।